ਉਹਦਾ ਦਿੱਲੀ ਜਿੱਤ ਤੋਂ ਬਾਅਦ BJP ਦੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਅਮਿਤ ਸ਼ਾਹ ਦੀ ਰਿਹਾਇਸ਼ ਤੇ ਜੇਪੀ ਨੱਡਾ ਪਹੁੰਚੇ ਨੇ। ਨਵੀਂ ਸਰਕਾਰ ਦੇ ਗਠਨ ਤੇ ਜੋ ਕਿ ਚਰਚਾ ਕੀਤੀ ਜਾਵੇਗੀ। ਸੰਗਠਨ ਮਹਾਮੰਤਰੀ B.L. ਸਤੋਸ਼ ਵੀ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਦਿੱਲੀ ਭਾਜਪਾ ਪ੍ਰਧਾਨ ਵਰਿੰਦਰ ਸੱਚਦੇਵਾ ਸਮੇਤ ਦਿੱਲੀ ਭਾਜਪਾ ਦੇ ਵੱਡੇ ਲੀਡਰ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ, ਕਿਉਂਕਿ ਹੁਣ ਅਗਲੀ ਚਰਚਾ ਇਸ ਗੱਲ ਤੇ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੌਣ ਦਿੱਲੀ ਦਾ ਅਗਲਾ ਬੌਸ ਹੋਵੇਗਾ, ਕੌਣ ਦਿੱਲੀ ਦਾ ਅਗਲਾ ਮੁੱਖ ਮੰਤਰੀ ਹੋਵੇਗਾ। ਇਸ ਨੂੰ ਲੈ ਕੇ ਵੱਡੇ ਆਗੂ ਜੋ ਕਿ ਰੇਸ ਦੇ ਵਿੱਚ ਵੀ ਚੱਲ ਰਹੇ ਨੇ। ਸਭ ਤੋਂ ਮੋਹਰਲੀ ਕਤਾਰ ਦੇ ਜੇਕਰ ਆਗੂਆਂ ਦੀ ਗੱਲ ਕੀਤੀ ਜਾਵੇ ਜਿਹੜੇ ਕਿ ਸੀਐਮ ਦੀ ਰੇਸ ਦੇ ਵਿੱਚ ਨੇ, ਉਸ ਦੇ ਵਿੱਚ ਪ੍ਰਵੇਸ਼ ਵਰਮਾ ਦਾ ਵੀ ਨਾਮ ਹੈ। ਇਸ ਤੋਂ ਇਲਾਵਾ ਮਨਜਿੰਦਰ ਸਿੰਘ ਸਿਰਸਾ ਵੀ ਰੇਸ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ। ਤਾਂ ਉਸੇ ਨੂੰ ਲੈ ਕੇ ਜਿਹੜੀ ਕਿ ਕਵਾਇਦ ਤੇਜ਼ ਕਰ ਦਿੱਤੀ ਗਈ ਹੈ BJP ਦੇ ਵੱਲੋਂ, ਲਗਾਤਾਰ ਬੈਠਕਾਂ ਦਾ ਦੌਰ ਜਾਰੀ ਹੈ। ਇਸ ਦੇ ਵਿਚਾਲੇ ਦਿੱਲੀ ਜਿੱਤ ਤੋਂ ਬਾਅਦ BJP ਦੀ ਇਹ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਅਮਿਤ ਸ਼ਾਹ ਦੀ ਰਿਹਾਇਸ਼ ਤੇ ਜੇਪੀ ਨੱਡਾ ਪਹੁੰਚ ਚੁੱਕੇ ਨੇ। ਨਵੀਂ ਸਰਕਾਰ ਦੇ ਗਠਨ ਤੇ ਇਸ ਮੀਟਿੰਗ ਦੇ ਵਿੱਚ ਜੋ ਕਿ ਚਰਚਾ ਕੀਤੀ ਜਾਵੇਗੀ। ਸੰਗਠਨ ਮਹਾਮੰਤਰੀ B.L. ਸਤੋਸ਼ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਦਿੱਲੀ ਭਾਜਪਾ ਪ੍ਰਧਾਨ ਵਰਿੰਦਰ ਸੱਚਦੇਵਾ ਸਮੇਤ ਦਿੱਲੀ ਭਾਜਪਾ ਦੇ ਵੱਡੇ ਲੀਡਰ ਵੀ ਇਸ ਦੇ ਵਿੱਚ ਮੌਜੂਦ ਰਹਿਣਗੇ। ਤਾਂ ਸੁਭਾਵਿਕ ਹੈ ਕਿ ਇਸ ਮੀਟਿੰਗ ਦੇ ਵਿੱਚ ਵੀ ਇਸੇ ਗੱਲ ਨੂੰ ਲੈ ਕੇ ਜੋ ਕਿ ਚਰਚਾ ਕੀਤੀ ਜਾਵੇਗੀ ਕਿ ਆਖਰਕਾਰ ਕਿਸ ਨਾਮ ਤੇ ਮੋਹਰ ਲਗਾਈ ਜਾਵੇ ਜਾਂ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇਗਾ। ਜਿਸ ਤਰੀਕੇ ਦੇ ਨਾਲ 27 ਸਾਲਾਂ ਦਾ ਬਨਵਾਸ BJP ਦਾ ਖਤਮ ਹੋਇਆ, ਸਰਕਾਰ ਬਣਾਉਣ ਦੇ ਵਿੱਚ ਜੋ ਕਿ BJP ਹੁਣ ਕਾਮਯਾਬ ਹੋ ਰਹੀ ਹੈ। 48 ਸੀਟਾਂ ਜੋ BJP ਦੀ ਝੋਲੀ ਦੇ ਵਿੱਚ ਪਈਆਂ ਨੇ। ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ 22 ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਤੇ ਇਸ ਦੇ ਵਿਚਾਲੇ ਹੁਣ ਸਰਕਾਰ ਦੇ ਗਠਨ ਦੇ ਲਈ BJP ਦੇ ਵੱਲੋਂ ਕਵਾਇਦ ਤੇਜ਼ ਕਰ ਦਿੱਤੀ ਗਈ ਹੈ। ਬੈਠਕਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਇਹ ਦਿੱਲੀ ਦੇ ਵਿੱਚ ਅਮਿਤ ਸ਼ਾਹ ਦੀ ਰਿਹਾਇਸ਼ ਤੇ ਇਹ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਜਿੱਥੇ ਕਿ BJP ਦੇ ਕੌਮੀ ਪ੍ਰਧਾਨ ਜੇਪੀ ਨੱਡਾ ਪਹੁੰਚ ਚੁੱਕੇ ਨੇ। ਨਵੀਂ ਸਰਕਾਰ ਦੇ ਗਠਨ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ। ਸੰਗਠਨ ਮਹਾਮੰਤਰੀ B.L. ਸਤੋਸ਼ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਦਿੱਲੀ ਭਾਜਪਾ ਪ੍ਰਧਾਨ ਵਰਿੰਦਰ ਸੱਚਦੇਵਾ ਸਮੇਤ ਦਿੱਲੀ ਭਾਜਪਾ ਦੇ ਵੱਡੇ ਲੀਡਰ ਵੀ ਇਸ ਦੌਰਾਨ ਮੌਜੂਦ ਰਹਿਣਗੇ। ਤਾਂ ਇਹ ਵੱਡੀ ਖਬਰ ਦਿੱਲੀ ਦੀ ਸਿਆਸਤ ਨਾਲ ਜੁੜੀ ਹੋਈ, ਕਿਉਂਕਿ ਹੁਣ ਸਾਰਿਆਂ ਦੇ ਵੱਲੋਂ ਇਸ ਤੇ ਹੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ Arvind Kejriwal ਤੋਂ ਬਾਅਦ 'ਚ, ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ 'ਚ ਹੁਣ ਦਿੱਲੀ ਦਾ ਅਗਲਾ ਬੌਸ ਕੌਣ ਹੋਵੇਗਾ, ਕਿਸ ਦੇ ਹੱਥ ਮੁੱਖ ਮੰਤਰੀ ਦੀ ਕੁਰਸੀ ਵਾਲੀ ਕਮਾਨ ਹੋਵੇਗੀ। ਤਾਂ ਸਿੱਧਾ ਰੁਖ ਕਰਾਂਗੇ ਅਮਿਤ ਸ਼ਾਹ ਦੀ ਰਿਹਾਇਸ਼ ਦਿੱਲੀ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਵਨੀਤ ਜੁੜ ਚੁੱਕੇ ਨੇ। ਵਨੀਤ, ਫਿਲਹਾਲ ਦੀ ਕਿਸ ਤਰ੍ਹਾਂ ਦੀਆਂ ਤਸਵੀਰਾਂ, ਕਦੋਂ ਤੱਕ ਇਹ ਮੀਟਿੰਗ ਦੀ ਸ਼ੁਰੂਆਤ ਹੋਵੇਗੀ, ਕਿਹੜੇ-ਕਿਹੜੇ ਵੱਡੇ ਆਗੂ ਪਹੁੰਚ ਚੁੱਕੇ ਨੇ?
आवास पर BJP के राष्ट्रीय अध्यक्ष जेपी नड्डा जो है वो यहाँ पर मौजूद हैं और साफ तौर पर यहाँ पर बैठक जो है वो जारी है। बैठक की अगर हम बात करें तो लगभग बैठक जो है वो लगभग आधे घंटे से यहाँ पर बैठक चल रही है। जी।
ਅਵਨੀਤ, ਕੀ ਇਸ ਨੂੰ ਇਸੇ ਲਿਹਾਜ਼ ਦੇ ਨਾਲ ਹੀ ਦੇਖਿਆ ਜਾਵੇ ਕਿ ਹੁਣ ਅੱਗੇ ਇਹ ਤੈਅ ਕਰਨਾ ਕਿ ਆਖਰਕਾਰ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਕਿਹੜਾ ਚਿਹਰਾ ਹੋਵੇਗਾ? ਜੇਕਰ ਰੇਸ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਆਗੂਆਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਹੈ?
जी, निश्चित तौर पर अगर हम बात करें तो यहाँ पर जो तय होगी कि आखिरकार जो मुख्यमंत्री है वो कौन बनेंगे, इसको लेकर के यहाँ पर बैठक में जो मंथन है वो यहाँ पर चलेगा। लेकिन इसके साथ ही साथ मैं आपको बताना चाहूंगा कि यहाँ पर जिस तरह से मुख्यमंत्री को लेकर के यहाँ पर मंथन जो है वो किया जाएगा, लेकिन सबसे महत्वपूर्ण बात यहाँ पर यह भी है कि वे आखिरकार किस क्षेत्र के लोगों को जो है वो यहाँ पर जो है वो प्रतिनिधित्व दिया जाए, क्या पंजाब के लोगों को प्रतिनिधित्व जो है वो दिया जाए, इसको लेकर
जो है वो दिया जाए, इसको लेकर के यहाँ पर चर्चा होगी। साथ ही साथ इस बात को लेकर के भी चर्चा होगी कि आखिरकार क्या जो बिहार के लोग हैं, जो पूर्वांचल के लोग हैं, उन्हें यहाँ पर प्रतिनिधित्व दिया जाए। लेकिन इसके साथ ही साथ क्या प्रवेश वर्मा को भी जो है वो प्रतिनिधित्व दिया जाए या फिर उनको भी कमान सौंपी जाए, क्योंकि उन्होंने Arvind Kejriwal को जो है वो हराया है। जी।
ਅਵਨੀਤ, ਨਾਲ ਹੀ ਜੇਕਰ ਸਿੱਖ ਚਿਹਰਿਆਂ ਦੀ ਗੱਲ ਕੀਤੀ ਜਾਵੇ ਤਾਂ ਨਵੀਂ ਸਰਕਾਰ ਦੇ ਵਿੱਚ ਸਿੱਖ ਚਿਹਰਿਆਂ ਨੂੰ ਕਿੰਨੀ ਕੁ ਅਹਿਮ ਜ਼ਿੰਮੇਵਾਰੀ ਮਿਲ ਸਕਦੀ ਹੈ? ਜਿਸ ਤਰੀਕੇ ਦੇ ਨਾਲ ਵੱਡੀ ਜਿੱਤ ਵੀ ਦਰਜ ਕੀਤੀ ਗਈ, ਚਾਹੇ ਉਹ ਮਨਜਿੰਦਰ ਸਿੰਘ ਸਿਰਸਾ ਨੇ, ਚਾਹੇ ਅਰਵਿੰਦਰ ਲਵਲੀ ਨੇ, ਚਾਹੇ ਉਹ tarvinder marwah ਨੇ, ਤਾਂ ਮੰਨਿਆ ਜਾ ਸਕਦਾ ਹੈ ਕਿ ਇਹਨਾਂ ਤਿੰਨ ਸਿੱਖ ਚਿਹਰਿਆਂ ਦੇ ਵਿੱਚੋਂ ਕਿਸੇ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ? ਠੀਕ ਹੈ ਅਵਨੀਤ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦਿੱਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਹੁਣ ਅਗਲਾ ਬੌਸ ਦਿੱਲੀ ਦਾ ਕੌਣ ਹੋਵੇਗਾ, ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਇਸ ਨੂੰ ਲੈ ਕੇ ਕਵਾਇਦ ਤੇਜ਼ ਕਰ ਦਿੱਤੀ ਗਈ ਹੈ। ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਜੋ ਕਿ ਦਿੱਲੀ ਦੇ ਵਿੱਚ ਅਮਿਤ ਸ਼ਾਹ ਦੀ ਰਿਹਾਇਸ਼ ਤੇ ਇਸ ਵੇਲੇ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਕਿ BJP ਦੇ ਕੌਮੀ ਪ੍ਰਧਾਨ ਜੇਪੀ ਨੱਡਾ ਵੀ ਸ਼ਾਮਲ ਨੇ, ਸੰਗਠਨ ਮਹਾਮੰਤਰੀ BL ਸਤੋਸ਼ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਨੇ। ਤਾਂ ਜਲਦੀ ਹੀ ਜਿਹੜਾ ਕਿ ਚਿਹਰਾ ਪਿਕਚਰ ਸਾਫ਼ ਹੋ ਜਾਵੇਗੀ ਕਿ ਆਖਰਕਾਰ ਵਿਧਾਇਕ ਦਲ ਦਾ ਨੇਤਾ ਕਿਸ ਨੂੰ ਚੁਣਿਆ ਜਾਂਦਾ ਹੈ, ਕੌਣ ਅਗਲੇ ਮੁੱਖ ਮੰਤਰੀ ਵਜੋਂ ਹਲਫ ਲਏਗਾ, ਸਹੁੰ ਚੁੱਕੇਗਾ। ਹਾਲਾਂਕਿ ਰੇਸ ਦੇ ਵਿੱਚ ਸਭ ਤੋਂ ਉੱਪਰ ਨਾਮ ਜੋ ਕਿ ਪ੍ਰਵੇਸ਼ ਵਰਮਾ ਦਾ ਚੱਲ ਰਿਹਾ। ਇਸ ਤੋਂ ਇਲਾਵਾ ਜੇਕਰ ਸਿੱਖ ਚਿਹਰੇ ਦੀ ਗੱਲ ਕੀਤੀ ਜਾਵੇ ਤਾਂ ਮਨਜਿੰਦਰ ਸਿੰਘ ਸਿਰਸਾ ਵੀ ਇਸ ਰੇਸ ਦੇ ਵਿੱਚ ਅੱਗੇ ਚੱਲ ਰਹੇ ਨੇ। ਖੈਰ, ਜਲਦੀ ਇਹ ਪਿਕਚਰ ਸਾਫ਼ ਹੋ ਜਾਵੇਗੀ। ਜਿਵੇਂ ਅਜਿਹੀ ਕੋਈ ਜਾਣਕਾਰੀ ਸਾਡੇ ਕੋਲ ਪਹੁੰਚੇਗੀ ਤਾਂ ਉਹ ਵੀ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ।